ਪਿੰਡ ਸੋਹਲ ਆ ਜੀ, ਬਹੁਤ ਦੁਖਦਾਈ ਘਟਨਾ ਹੈ ਇਹ। ਸਾਡੇ ਪਿੰਡ ਵਿੱਚ ਅੱਜ ਇੱਕ ਮਕਾਨ ਸੀਗਾ, ਉਹਦੇ ਵਿੱਚ ਇੱਕ ਕੰਗਾਰ ਮਿਲਿਆ। ਉਹਦੀ ਇਨਫੋਰਮੇਸ਼ਨ police ਨੂੰ ਦਿੱਤੀ ਗਈ ਆ। ਫੋਰੈਂਸਿਕ ਟੀਮਾਂ ਆਈਆਂ ਇੱਥੇ, ਉਹ ਖੰਗਾਰ ਰਹੀਆਂ, ਅਹ ਵੇਖ ਰਹੀਆਂ ਕੀ ਕਿਹੜੀ ਕੀ ਗੱਲ ਹੋਈ ਹੈ। ਤੇ ਇਹ ਪਹਿਲੀ ਵਾਰੀ ਸਾਡੇ ਪਿੰਡ 'ਚ ਇਹੋ ਜਿਹੀ ਘਟਨਾ ਹੋਈ ਆ, ਜਿਹੜੀ ਮ- ਬਹੁਤ ਮੰਦਭਾਗੀ ਘਟਨਾ ਆ। ਇਹ ਮਕਾਨ ਵੀ ਬੰਦ ਕਾਫੀ ਚਿਰ ਤੋਂ ਇਹਨਾਂ ਦਾ, ਇੱਕ ਮਕਾਨ ਇਹਨਾਂ ਦਾ ਹੋਰ ਵੀ ਆ ਤੇ ਕੁਲਵੰਤ ਸਿੰਘ ਹੋਣਾ ਦਾ ਮਕਾਨ ਆ। ਤੇ ਇੱਥੇ ਜਿਹੜੀ ਡੈਥ ਹੋਈ ਆ, ਉਹਨੂੰ ਹੁਣ police ਹੀ ਦੱਸ ਸਕਦੀ ਜਾਂ ਫੋਰੈਂਸਿਕ ਟੀਮਾਂ ਹੀ ਦੱਸ ਸਕਦੀਆਂ ਵੀ ਇਹ ਕੀ ਚੱਕਰ ਆ, ਕੀ ਨਹੀਂ। ਬਾਕੀ police ਨੂੰ ਇਤਲਾਹ ਕੀਤੀ ਗਈ ਹੈ। ਪਿੰਡ ਵਾਸੀਆਂ ਤੇ ਸਾਰੇ ਸਹਿਮੇ ਦਾ ਸਹਿਮ ਦਾ ਮਾਹੌਲ ਆ, ਕਿਉਂਕਿ ਬਹੁਤ ਵੱਡੀ ਘਟਨਾ ਵਾਪਰੀ, ਅੱਜ ਤੱਕ ਕਦੀ ਇਹ ਹੋਇਆ ਨਹੀਂ ਪਿੰਡ ਦੇ ਵਿੱਚ ਇਹੋ ਜਿਹੀ ਜਿਹੜੀ ਘਟਨਾ ਆ। ਤੇ police ਆਪਣੀ ਵੈਰੀਫਿਕੇਸ਼ਨ ਕਰ ਰਹੀ ਹੈ। ਇਹ ਸਾਰੇ ਛੀਂਬਿਆਂ ਦੇ ਘਰ ਆ, ਛੀਂਬਿਆਂ ਵਾਲੀ ਗਲੀ ਆ। ਇਹ ਪਰਿਵਾਰ ਕੁਝ ਤੇ ਅੰਮ੍ਰਿਤਸਰ ਗਏ ਆ। ਇਹਨਾਂ ਵੀ ਆਪਣਾ ਜਿਹਨਾਂ ਦਾ ਮਕਾਨ ਆ, ਇਹਨਾਂ ਵੀ ਮਕਾਨ ਬਾਹਰਲੇ ਪਾਸੇ ਪਾਇਆ ਆ, ਜ਼ਿਆਦਾਤਰ ਉੱਧਰ ਰਹਿੰਦੇ ਆ। ਇਹ ਭਾਜੀ ਹੁਣੀ ਜਿਨ੍ਹਾਂ ਦੀ ਡੈੱਡ ਬੋਡੀ ਕਹਿ ਰਹੇ ਆ, ਇਹ ਮਿਸਿੰਗ ਹੈਗੇ ਆ ਪੰਜ ਛੇ ਮਹੀਨੇ ਤੋਂ, ਮਤਲਬ ਲੱਭੇ ਨਹੀਂ ਇਹ। ਮਤਲਬ ਇਹਦੇ ਘਰਦਿਆਂ ਨੇ ਰਿਪੋਰਟ ਵੀ ਲਿਖਾਈ ਸੀ ਥਾਣੇ ਚਾਰ ਕੁ ਮਹੀਨੇ ਪਹਿਲਾਂ, ਤੇ ਹੁਣ ਗੁਰੂ ਮਹਾਰਾਜ ਜਾਣਦੇ ਆ ਵੀ ਇਹ ਕੀ ਹਿਸਾਬ ਕਿਤਾਬ ਹੋਇਆ। ਇਹ ਹੁਣ police ਡਈ ਆਪਣੀ ਵੈਰੀਫਿਕੇਸ਼ਨ ਕਰਨ, ਨਾਲ ਫੋਰੈਂਸਿਕ ਟੀਮਾਂ ਵੀ ਆਈਆਂ, ਉਹ ਵੀ ਆਪਣੇ ਕਰ ਰਹੀ ਜਾਂਚ ਕਰ ਰਹੀਆਂ।
ਜਿਹਦੀ ਕਿਹਾ
ਸਿੰਘ ਜੀ, ਠੀਕ ਹੈ ਜੀ। ਉਹ ਅੱਗੇ ਵੀ ਪਹਿਲਾਂ ਵੀ ਆਂਦੇ ਕਿਤੇ, ਪਹਿਲਾਂ ਵੀ ਵਿੱਚੋਂ ਚੱਲ ਜਾਂਦੇ ਸੀ ਬਾਹਰ, ਜਿੱਦਾਂ ਕਿਸੇ ਗੁਰਦੁਆਰੇ ਸੇਵਾ ਕਰਨੀ ਜਾਂ ਕਿੱਦਾਂ ਹਨਾ। ਹੁਣ ਇਹ ਤੇ ਫੋਰੈਂਸਿਕ ਟੀਮ ਹੀ ਦੱਸ ਸਕਦੀ ਵੀ ਡੈੱਡ ਬੋਡੀ ਕਿਹਦੀ ਹੈ, ਤੇ ਚਾਹੇ ਡਾਕਟਰ ਦੱਸ ਸਕਦੇ ਹਨਾ।
ਸਰਪੰਚ ਸਾਹਿਬ, ਇਹਦੇ ਕੋਈ ਕੰਪਲੇਂਟ ਵਗੈਰਾ ਵੀ ਕੀਤੀ ਗਈ ਸੀਗੀ?
ਕੀਤੀ ਗਈ ਮਿਸਿੰਗ ਦੀ?
ਹਾਂ, ਮਿਸਿੰਗ ਦੀ ਕੰਪਲੇਂਟ ਇਹਦੇ ਘਰਦਿਆਂ ਨੇ ਧਾਰੀਵਾਲ ਥਾਣੇ ਦਿੱਤੀ ਸੀਗੀ।
ਕਿਸ ਵੇਲੇ ਦੀ?
ਅੱਜ ਤੋਂ ਚਾਰ ਕੁ ਮਹੀਨੇ ਪਹਿਲਾਂ ਦੀ ਗੱਲ ਹੈ, ਤਿੰਨ ਚਾਰ। ਸਵੇਰੇ ਨਾਲ ਦੇ ਗੁਆਂਢੀ ਕੰਧ ਕੱਢ ਰਹੇ ਸੀ, ਉਹਨਾਂ ਨੇ ਲਾਗੋਂ ਸਫਾਈ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਫਿਰ ਥੱਲੇ ਕੰਗਾਰ ਲੱਭਾ, ਉਹਨਾਂ ਨੇ ਫਿਰ ਇਤਲਾਹ ਕੀਤੀ ਥਾਣੇ।
ਕਿੰਨੇ ਕੁ ਫੁੱਟ ਡੂੰਘਾ ਸੀ ਜੀ ਇਹ ਕੰਗਾਲ?
ਕੰਗਾਲ ਦਾ ਪਿਆ?
ਨਹੀਂ, ਉੱਪਰ ਹੀ ਸੀਗਾ, ਅਸੀਂ ਅੰਦਰ ਗਏ ਨਹੀਂ। ਫੋਰੈਂਸਿਕ ਟੀਮਾਂ ਨੂੰ ਪਤਾ, ਕੋਈ ਲਾਗੇ ਨਹੀਂ ਗਿਆ, ਕਿਉਂਕਿ police ਨੇ ਕਿਸੇ ਨੂੰ ਜਾਣ ਨਹੀਂ ਦਿੱਤਾ। ਇਹ ਸਾਰਾ ਕੁਝ police ਹੀ ਦੱਸ ਸਕਦੀ ਹੈ ਜੀ।
ਇਹ ਘਟਨਾ ਵਾਪਰੀ ਕੀ ਕਰਕੇ ਹੋਇਆ?
ਇਹ ਸੋਹਲ ਪਿੰਡ ਹੈ, ਧਾਰੀਵਾਲ ਥਾਣੇ ਚ ਪੈਂਦਾ ਜੀ। ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਕੋਈ ਨਾ ਸਕੈਲਟਨ ਵਗੈਰਾ ਇੱਥੇ ਮਿਲਿਆ ਤੇ ਉਹਦੇ ਸੰਬੰਧ 'ਚ ਇੱਥੇ ਆਏ ਆ। ਬਾਕੀ ਜਾਂਚ ਚੱਲ ਰਹੀ ਹੈ।
ਕਿੰਨੇ ਚਿਰ ਤੋਂ ਘਰ ਬੰਦ ਸੀਗਾ ਜੀ ਇਹ?
ਇਹ ਘਰ ਨਹੀਂ ਬੰਦ ਨਹੀਂ, ਖੁੱਲਦੀ ਵੀ ਇੱਥੇ ਨਾ ਅਹ, ਲੇ- ਨਾ ਦੋ ਘਰ ਨੇ ਬੇਸਿਕਲੀ ਪਿੰਡ 'ਚ, ਤੇ ਇਹ ਕਦੀ ਖੁੱਲਦੇ ਕਦੀ ਬੰਦ ਕਰਦੇ ਸੀਗੇ, ਤੇ ਬਾਕੀ ਦੂਜੇ ਕੀ ਆ ਰਹਿੰਦੇ।
ਅਸਲ ਮਾਲਕ ਕੌਣ ਹੈਗੇ ਤੇ?
ਇਹ ਕੁਲਵੰਤ ਸਿੰਘ ਦਾ ਘਰ ਹੈ।
ਕੋਈ ਮਿਸਿੰਗ ਰਿਪੋਰਟ ਵੀ ਕਿਤੇ ਲਿਖਾਈ ਗਈ ਹੈਗੀ ਸੀ? ਮਿਸਿੰਗ ਹੈਗਾ ਬੰਦਾ।
ਉਹ ਚੈੱਕ ਕਰ ਰਹੇ ਆ ਜੀ ਸਾਰਾ ਕਰ ਰਹੇ।
ਸਰ, ਕਿੰਨਾ ਚਿਰ ਪਹਿਲਾਂ ਇਹ ਅਹ, ਘਰ ਬੰਦ ਪਿਆ ਸੀਗਾ?
ਇਹਦੇ ਬਾਰੇ ਅਜੇ ਨਹੀਂ ਪਤਾ ਸਾਨੂੰ ਕਿੰਨੀ ਦੇਰ ਪਹਿਲਾਂ ਪਿਆ ਸੀਗਾ। ਅਸੀਂ ਉਹਨਾਂ ਦੀ ਜਿਹੜੀ ਜਿਨ੍ਹਾਂ ਦਾ ਘਰ ਹੈ ਉਹਨਾਂ ਨਾਲ ਅਹ, ਅਹ, ਜਿਹੜੀ ਗੱਲਬਾਤ ਕਰਕੇ ਫਿਰ ਹੀ ਪਤਾ ਲੱਗੇਗਾ।
ਕਿਹੜੀ ਕਿਹੜੀ ਟੀਮਾਂ ਪਹੁੰਚ ਗਈ ਤੁਹਾਨੂੰ ਜਾਂਚ ਕਰ ਰਹੀ ਹੈ?
ਸਾਡੀ ਫੋਰੈਂਸਿਕ ਟੀਮ ਆਈ ਸੀ, ਉਹ ਉਹ ਕਰ ਰਹੀ ਹੈ ਜਾਂਚ।
ਠੀਕ ਹੈ।
ਆ ਸਰਪੰਚ ਸਾਹਿਬ, ਉੱਥੋਂ ਉੱਪਰ ਕਰ ਲਈ ਮਾੜੀ ਕਰਨਾ ਸ਼ੋਰ ਨਹੀਂ ਕਰਨੇ ਬਸ ਦੂਰੋਂ ਹੀ।
ਉਹ ਮਾਤਾ ਬੰਦ ਉਤੋਂ ਵੇਖ ਕਿੱਧਰ ਨੂੰ ਜਾਣ ਡਿਆ ਵੀ ਉਹ ਬੰਦਾ ਬਣਾਓ।
ਲੱਗੇ।